ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਖੜੀ ਸੀਗੀ ਰਸੋਈ 'ਚ, ਸਵੇਰ ਦਾ ਟਾਈਮ ਹੋ ਗਿਆ, ਅੱਠ ਕੁ ਵੱਜ ਗਏ। ਜੋਤ ਸਕੂਲ ਚਲਿਆ ਗਿਆ, ਅੱਠ ਵੀਹ ਤੇ ਬੱਸ ਆਉਂਦੀ ਹੁੰਦੀ ਉਹਦੀ, ਪੇਪਰ ਆ ਉਹਦਾ ਅੱਜ, ਸੋਮਵਾਰ ਦਾ ਦਿਨ ਅੱਜ, ਤੇ ਉਹ ਵਗ ਗਿਆ। ਅੱਜ ਉਹਦਾ ਪੇਪਰ ਹੈਗਾ ਹਿੰਦੀ ਦਾ, ਚੌਥਾ ਪੇਪਰ ਅੱਜ, ਤਿੰਨ ਉਹਦੇ ਹੋ ਗਏ। ਛੁੱਟੀਆਂ ਹੋ ਜਾਂਦੀਆਂ ਨੇ ਵਿੱਚ ਦੀ। ਜੋਤ ਅੱਗੇ ਕਹੀ ਜਾਂਦਾ ਸੀ, ਮੰਮੀ ਵੀ ਦਿਨ ਕਿੰਨੇ ਹੋ ਗਏ ਮੇਰੇ ਪੇਪਰ ਸ਼ੁਰੂ ਹੋਇਆਂ ਨੂੰ, ਤੇ ਪੇਪਰ ਅੱਜ ਚੌਥਾ ਹੀ ਆ, ਕਿਉਂਕਿ ਆ ਪੇਪਰ ਦੇ ਅੱਗੇ ਤਿੰਨ ਛੁੱਟੀਆਂ ਸੀਗੀਆਂ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦੀ। ਤੇ ਅੱਠ ਵੱਜ ਗਏ, ਉਹਦੀ ਰੋਟੀ ਮੈਂ ਬਣਾਤੀ, ਪਰੌਂਠੇ ਖਾ ਗਿਆ ਬਸ। ਕਦੇ ਕਦੇ ਕਹਿੰਦਾ, ਖਾਂਦਾ ਨਹੀਂ, ਅੱਜ ਖਾ ਕੇ ਗਿਆ ਹੈਗਾ। ਮੈਂ ਆਟਾ ਗੁੰਨ ਕੇ ਬਾਹਰ ਲੈ ਗਈ। ਹੁਣ ਆਪਾਂ ਚੁੱਲ੍ਹੇ ਤੇ ਰੋਟੀ ਬਣਾਵਾਂਗੇ ਆਪਣੀ ਤਾਂ। ਇਹ ਬਸ ਮੈਂ ਦੂਸਰਾ ਸਮਾਨ ਲੈ ਜੂ। ਇਹ ਚੱਕਲਾ ਉੱਚਾ ਇੱਥੇ ਰਸੋਈ 'ਚ ਤਾਂ ਮੈਂ ਛੋਟੇ ਚੱਕਲੇ ਨਾਲ ਹੀ ਬਣਾਉਣੀ ਹੁੰਦੀ ਰੋਟੀ। ਤੇ ਸਮਾਨ ਲੈ ਜਾਂਗੇ ਆਪਾਂ, ਸਬਜ਼ੀ ਲੈ ਜਾਂਗੇ ਗਰਮ ਕਰਕੇ, ਲੂਣਦਾਨੀ, ਸਾਰਾ ਸਮਾਨ। ਇੱਕ ਤਾਂ ਬਾਹਰ ਢੋਣਾ ਪੈਂਦਾ ਹੈਗਾ ਜਦੋਂ ਆਪਾਂ ਕਰਦੇ ਹਾਂ ਰੋਟੀ ਬਣਾਉਣੇ ਬਾਹਰ, ਤਿੰਨ ਚਾਰ ਗੇੜੇ ਲਾਉਣੇ ਪੈਂਦੇ ਨੇ, ਫਿਰ ਉੱਧਰੋਂ ਰੋਟੀ ਬਣਾ ਕੇ ਫਿਰ ਚੱਕਣਾ ਪੈਂਦਾ। ਤਾਂ ਹੀ ਮੈਨੂੰ ਐ ਹੁੰਦਾ ਬਸ ਵੀ ਗੈਸ ਦੀ ਰੋਟੀ ਬਣਾ ਲਾ, ਉਹਦੇ ਕੱਤਾ ਹੋ ਜਾਂਦਾ, ਸਮਾਨ ਚੱਕਣਾ ਜਾਂ ਔਖਾ ਹੋ ਜਾਂਦਾ ਹੈਗਾ। ਤੇ ਇੱਕ ਵਾਰੀ ਸਮਾਨ ਸਾਰਾ ਮੈਂ ਰੱਖ ਦੂੰਗੀ ਲਿਆ ਕੇ ਚੁੱਲ੍ਹੇ ਕੋਲੇ, ਤੇ ਫਿਰ ਮੈਂ ਨਾ ਕੱਪੜੇ ਪਹਿਲਾਂ ਮਸ਼ੀਨ 'ਚ ਪਾਉਂਗੀ। ਤਵਾ ਵੀ ਕੱਲ੍ਹ ਮੈਂ ਰਾਤ ਨੂੰ ਅੰਦਰ ਹੀ ਰੱਖਤਾ ਲਿਆ ਕੇ ਚੁੱਲ੍ਹੇ ਵਾਲਾ ਵੀ। ਮੌਸਮ ਜਿਹਾ ਖਰਾਬ ਹੋਇਆ ਪਿਆ ਕੱਲ੍ਹ ਦਾ, ਮੈਨੂੰ ਜਰਜੀ ਲੱਗ ਜਾਂਦੀ ਹੈਗੀ। ਸਾਰਾ ਸਮਾਨ ਲਿਜਾਣਾ ਬਾਹਰ ਹੁਣ। ਸ਼ਾਮ ਨੂੰ ਵੀ ਕੱਲ੍ਹ ਮੈਂ ਗੈਸ ਤੇ ਬਣਾ ਲਈ, ਮੈਂ ਚੱਲ ਹੁਣ ਤਰ ਚੁੱਲ੍ਹੇ ਤੇ ਬਣਾ ਲਈ। ਰੋਟੀ ਜੋਤ ਦੀ ਵੀ ਗੈਸ ਤੇ ਬਣਾਉਣੀ ਪੈਂਦੀ ਹੈ ਰੋਟੀ, ਫਿਰ ਬਾਹਲਾ ਸਿਲੰਡਰ ਚੱਲਦਾ ਗਾ। ਇੱਕ ਵਾਰੀ ਮੈਂ ਸਾਰਾ ਸਮਾਨ ਧਰ ਲਿਆ ਇੱਥੇ। ਮੌਸਮ ਦੇਖ ਦੇਖੋ, ਮੌਸਮ ਅੱਜ ਐਂ ਹੋਇਆ ਪਿਆ ਹੈਗਾ। ਬਿਜਲੀ ਤਾਂ ਇੱਥੇ ਸਵੇਰੇ ਨਾ ਸਾਢੇ ਕੁ ਸੱਤ ਵਜੇ ਤੱਕ ਗੱਜਣ ਜੇ ਵੀ ਲੱਗ ਗਿਆ ਸੀਗਾ ਰੱਬ, ਐਂ ਲੱਗਦਾ ਸੀ ਬਸ ਮੀਂਹ ਤਾਂ ਆ ਗਿਆ। ਹੁਣ ਤਾਂ ਨੁਕਸਾਨ ਹੀ ਹੈਗਾ, ਹੱਥਾਂ 'ਚ ਖੋਹਣ ਵਾਲਾ ਕੰਮ ਕਰਦਾ ਰੱਬ। ਫਸਲ ਕਣਕਾਂ ਨੂੰ ਨੁਕਸਾਨ ਹੈ ਹੁਣ ਤਾਂ। ਦੇਖੋ ਹਵਾ ਚੱਲੀ ਜਾਂਦੀ ਹੈਗੀ, ਜਿਵੇਂ ਐ ਹੋਇਆ ਪਿਆ ਬਸ ਕਣੀਆਂ ਕਾਈਆਂ ਕਾਈਆਂ।
ਸਮਾਨ ਮੈਂ ਲੈ ਗਈ ਬਾਹਰ, ਇੱਕ ਦੋ ਚੀਜ਼ਾਂ ਰਹਿ ਗਈਆਂ ਹੋਣਗੀਆਂ। ਤੇ ਇੱਥੋਂ ਮੈਂ ਸਾਰੀ ਸਾਫ ਸਫਾਈ ਸੈੱਟ ਕਰ ਦੂੰਗੀ, ਫਿਰ ਹਰਮਨ ਮੇਰੇ ਰੋਟੀ ਲਾਉਂਦੇ ਲਾਉਂਦੇ ਪੋਚਾ ਲਾ ਲੈਂਦੀ ਹੈਗੀ। ਤਾਂ ਸਾਰਾ ਆਪਾਂ ਸੈੱਟ ਕਰ ਦਾਂਗੇ ਜੋ ਤੇ ਭਾਂਡੇ ਨੇ ਇੱਕ ਦੋ। ਤੇ ਇੱਥੋਂ ਮੈਂ ਨਾ ਹੁਣ ਗੈਸ ਸਾਰਾ ਸਾਫ਼ ਕਰਕੇ ਸੈਲਫ ਸਾਫ਼ ਕਰ ਦੂੰ। ਰੋਟੀ ਆਪਾਂ ਬਾਹਰ ਚੁੱਲ੍ਹੇ ਤੇ ਲਾ ਲਾਂਗੇ। ਰਮਨ ਹਜੇ ਪਈ ਹੈਗੀ, ਇੱਕ ਵਾਰੀ ਚਾਹ ਉਹਨੂੰ ਮੈਂ ਦੇਤੀ ਸੀ, ਬਿਮਾਰ ਜੀ ਹੋ ਕੇ ਹਟੀ ਹੈਗੀ, ਫਿਰ ਉਹਨੂੰ ਮੈਂ ਉਠਾਉਂਦੀ ਨਹੀਂ ਹੁੰਦੀ। ਵੈਸੇ ਉਹ ਤਾਂ ਕੰਮ ਹੁੰਦਾ ਨਹੀਂ ਸਵੇਰੇ, ਤਾਂ ਮੇਰੇ ਹੁੰਦੇ ਨੇ ਨਾ। ਇੱਧਰ ਧਰ ਦਿੰਦੇ ਹਾਂ, ਗਰਮ ਕਰਕੇ ਫਿਰ ਲੈ ਜੂੰਗੀ ਬਾਹਰ। ਰਾਤ ਨਾ ਛਿੱਟੇ ਜਿਹੇ ਵੱਜ ਗਏ ਪਤਾ ਨਹੀਂ ਕਿਵੇਂ ਗੈਸ ਤੇ, ਰਾਤ ਮੈਂ ਸਾਫ਼ ਨਹੀਂ ਕਰਿਆ ਹੈਗਾ। ਵੈਸੇ ਸੁੱਕਾ ਤਾਂ ਸਾਫ਼ ਕਰਤਾ ਸੀ, ਉਹ ਤਾਂ ਕੱਪੜੇ ਨਾਲ ਝਾੜਤਾ ਸੀਗਾ ਸਾਰਾ ਆਟਾ ਕੋਟਾ ਜਿਹਾ, ਛਿੱਟੇ ਜਿਹੇ ਨਹੀਂ ਲਹੇ ਹੈਗੇ। ਬਸ ਇਹਦੀ ਸਾਫ਼ ਸਫਾਈ ਮੈਂ ਕਰ ਦੂੰ ਹੁਣ, ਰੋਟੀ ਬਣਾ ਲੂੰਗੀ ਬਾਹਰ ਗੈਸ ਤੇ ਅਤੇ ਸੌਰੀ ਚੁੱਲ੍ਹੇ ਤੇ। ਅੱਜ ਮੈਂ ਫੋਨ ਹੱਥ 'ਚ ਫੜ ਕੇ ਵੀਡੀਓ ਬਣਾਈ ਜਾਂਦੀ ਹਾਂ, ਬਸ ਘੋਲ ਹੋ ਜਾਂਦੀ ਹੈ ਸਟਿੱਕ ਜਿਹਦੀ ਵੀ ਘੋਲ ਹੁੰਦੀ ਹੈਗੀ ਇੱਕ ਵਾਰੀ ਫੋਨ ਉਹਦੇ ਵਿੱਚ ਪਾਉਣ ਦੀ, ਇਹਦੇ ਵਿੱਚ ਪੈ ਜਾਏ ਤਾਂ ਵਧੀਆ ਵੀਡੀਓ ਬਣ ਜਾਂਦੀ ਹੈਗੀ। ਭਾਂਡੇ ਆਪਾਂ ਬਾਹਰ ਲੈ ਜਾਂਗੇ ਜੋਤ ਵਾਲੇ ਵੀ, ਬਾਹਰ ਰੋਟੀ ਦੇ ਭਾਂਡੇ ਮਾਂਜਾਂਗੇ, ਨਹੀਂ ਦੋ ਦਿਨ ਮਾਂਜ ਲਾਂਗੇ। ਤੇ ਜਿਹੜੇ ਧੋ ਕੇ ਰੱਖੇ ਹੋਏ ਨੇ ਇਹ ਆਪਾਂ ਉੱਪਰ ਰੱਖ ਦਾਂਗੇ। ਇਹਨੂੰ ਬਾਰੀ 'ਚ ਰੱਖ ਲੈਣੀ ਹੁੰਦੀ ਹੈ ਮੈਂ ਧੋ ਕੇ ਇੱਕ ਵਾਰੀ ਭਾਂਡੇ, ਫਿਰ ਸਾਰੇ ਸੁੱਕ ਜਾਂਦੇ ਨੇ, ਛੰਕ 'ਚ ਹੀ ਆ ਜਾਂਦਾ ਪਾਣੀ, ਫਿਰ ਨੁੱਚੜਦਾ ਹੈਗਾ। ਇਹ ਭਾਂਡੇ ਬਾਹਰ ਲਿਜਾ ਕੇ ਮੈਂ ਛੰਕ ਵੀ ਧੋ ਦੂੰ। ਬਸ ਹੁਣ ਰਸੋਈ ਦੀ ਸਾਫ਼ ਸਫਾਈ ਹੋ ਜੂ, ਇਕੱਲੇ ਪੋਚੇ ਰਹਿ ਜਾਣਗੇ। ਸਾਰਾ ਸੈੱਟ ਕਰ ਦਿੰਦੇ ਆਪਾਂ ਸਮਾਨ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ। ਰੋਟੀ ਦਾ ਪਾਣੀ ਦਾ ਆਪਾਂ ਕਰ ਲਿਆ, ਬਣਾ ਲਈ ਸੀ ਤੇ ਰੋਟੀ ਖਾ ਕੇ ਹਟੀ ਹਾਂ ਹੁਣ ਮੈਂ, ਚੁੱਲ੍ਹੇ ਕੋਲ ਉੱਠੀ ਸੀ। ਇਹ ਲੈ ਕੇ ਆਏ ਨੇ ਬੇਰ।
ਬਹੁਤ ਵੱਡੇ ਨੇ, ਜਮੀ ਆਏ ਨੇਗੇ ਪੀਲੇ ਪੀਲੇ, ਐ ਦੰਦੀ ਵੱਢਦੇ ਆ ਜਿਵੇਂ ਰੂੰ ਤੇ ਦੰਦੀ ਵੱਢੀ ਦੀ ਐ, ਪੋਲੇ ਪੋਲੇ ਨੇਗੇ, ਚੀੜੇ ਜੇ ਵੀ ਨਹੀਂ ਹੈਗੇ। ਬਾਹਲੀ ਵਧੀਆ ਬੇਰੀ ਆ ਤਾਂ, ਮਿੱਠੇ ਮਿੱਠੇ ਨੇ। ਇਹ ਘਰੇ ਪਏ ਨੇ ਮੈਂ ਭਾਂਡੇ ਇਕੱਠੇ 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 ਕਰ ਲਏ ਅੱਜ, ਥੋੜ੍ਹੀ ਸੀ ਭਾਂਡੇ ਆਪਣੇ। ਪਹਿਲਾਂ ਮੈਂ ਰਸੋਈ 'ਚ ਹੀ ਮਾਂਜਦੇ ਸੀਗੇ ਸਾਰੇ, ਬਸ ਰੋਟੀ ਰੋਟੀ ਵਾਲੇ ਨੇ ਥੋੜ੍ਹੇ ਜਿਹੇ। ਤੇ ਉੱਧਰੋਂ ਹਰਮਨ ਲਾਈ ਜਾਂਦੀ ਹੈਗੀ ਝਾੜੂ। ਤੇ ਰੋਟੀ ਇਹਦੀ ਖਾਧੀ ਨੀ ਇਹਨੇ। ਰੂਬੀ ਰੋਟੀ ਖਾ ਲਾ ਆਪਦੀ, ਗੇੜੇ ਖਾਂਦੀ ਫਿਰਦੀ ਐ। ਕੱਪੜੇ ਪਾ ਰੱਖੇ ਨੇ ਮਸ਼ੀਨ 'ਚ, ਇੰਨੇ ਧੋ ਲਏ ਤੇ ਇੱਕ ਇੱਕ ਵਾਰੀ ਹੋਰ ਪੈਣਗੇ। ਉਹ ਤਾਂ ਮੈਂ ਕੱਲ੍ਹ ਵੀ ਧੋਤੇ ਸੀ ਕੱਪੜੇ, ਪਰ ਅੱਜ ਫਿਰ ਫੇਰ ਦੂਸਰੇ ਦਿਨ ਵੀ ਹੋ ਗਏ ਤਾਂ, ਕਿਉਂਕਿ ਅਸੀਂ ਅੰਦਰੋਂ ਸਾਫ਼ ਸਫਾਈ ਕਰੀ ਸੀ, ਚਾਦਰਾਂ ਚੂਦਰਾਂ ਜਿਹੀਆਂ ਲਾਈਆਂ ਸੀ, ਦੀਵਾਨ ਬੈੱਡ ਦੀ ਚਾਦਰ ਹੋ ਗਈ ਸੀਗੀ। ਤੇ ਫਿਰ ਅੱਜ ਵੀ ਮੈਨੂੰ ਪਾਉਣੇ ਪਏ, ਕੱਲ੍ਹ ਨੂੰ ਫਿਰ ਬਾਹਲੇ ਹੋ ਜਾਣਗੇ। ਹੁਣ ਖਾਣ ਲੱਗ ਗਈ ਹੈ, ਦਿਖਾਇਆ ਕਰਦੀ ਹੈ, ਜਦੋਂ ਕੋਈ ਇਹਨੂੰ ਰੋਟੀ ਨੂੰ ਛੇੜਨ ਲੱਗ ਜੇ ਨਾ, ਉਦੋਂ ਖਾਣ ਲੱਗ ਜਾਂਦੀ ਹੁੰਦੀ ਵੀ ਹੁਣ ਚੱਕਣਗੇ ਅੱਜ ਕਿਵੇਂ ਕਰੂਗੀ ਹੁਣ। ਚੱਕ ਲਾ ਰੂਬੀ ਮੈਂ, ਅਰੇ ਹੱਥ ਦਿਖਾਉਂਦੀ ਹੈ। ਅਰੇ ਖਾ ਲੈ ਚੰਗਾ, ਖਾ ਫਿਰ ਇਹਨੂੰ, ਕਿਉਂ ਛੇੜਦੀ ਇਹਨੂੰ? ਇੱਧਰ ਸਾਡੇ ਬੰਦੇ ਨੇ ਕੱਖ ਵੀ ਰਲਾਤੇ, ਮੱਝਾਂ ਨੇ ਤਿੰਨ ਵਜੇ ਬੰਨਣੀਆਂ ਨੇ। ਬਸ ਇਹਨੂੰ ਐ ਹੁੰਦਾ ਕਿਹੜਾ ਕੰਮ ਨਿਬੇੜਦਾ। ਸੰਨੀ ਰਲਾ ਕੇ ਵਿੱਚ ਰਲਾਤਾ ਚਾਰ, ਆਟਾ ਵੀ ਹੁਣੀ ਰਲਾ ਦੇਗਾ।
ਹੋਰ ਸਾਰਾ ਆਪਾਂ ਤਾਂ ਫਿਰ ਨਹਾਤੇ ਹੋਏ ਕੱਪੜੇ ਨਹੀਂ ਲੱਭਣੇ। ਖਾਣਾ ਤਾਂ ਇਹਨਾਂ ਨਹੀਂ ਕਿਤੇ ਖਾ ਲਾਂਗੇ, ਦੋ ਇੰਚੀ ਘੱਟ ਜਾਂਦੀ ਹੈ।
ਜਾਏਗਾ ਬਲਾਡੇ ਖਜ਼ਾਨਾ ਨਹੀਂ
ਜਾ ਪਹਿਲਾਂ ਫੋਨ ਲਾ ਕੇ ਬੋਲੋ।
ਇੰਨਾ ਆਟਾ ਮੈਂ ਆਟਾ ਡੋਲਦਾ ਹੈ ਮੈਂ ਸਮੂਰੇ ਬੁੱਕ ਭਰ ਭਰ
ਆਪਾਂ ਕਿਤੇ ਤਾਂ ਕਣਕ ਵਾਧੂ
ਉੱਤੇ ਜੇ ਨਾ ਸਿੱਟ, ਵਿੱਚ ਰਲਾ ਕੇ ਸਮਾਂ ਵਧੀਆ ਖਾਂਦਾ ਪਸ਼ੂ, ਨਹੀਂ ਉੱਤੋਂ ਉੱਤੋਂ ਖਾ ਕੇ ਫਿਰ ਡੋਲਣ ਲੱਗ ਜਾਂਦੀਆਂ ਨੇ।
ਆ ਲੈ ਵਿੱਚ ਹੀ ਰਲਾ। ਉਹ ਇਹਨਾਂ ਦਾ ਚਾਰ ਦਾ ਹੀ ਹੋ ਜਾਂਦਾ ਜਾਣਾ।
ਦਵਾਈ ਤਾਂ ਆਪ ਲਾਉਂਦਾ ਹੁੰਦਾ
ਉਹਦੇ ਕੋਲੇ ਖੜਾ ਉਹ ਗੁਰਦੁਆਰੇ ਦਾ ਵੀ।
ਆਪ ਲਾਉਂਦਾ ਹੁੰਦਾ ਦਵਾਈ।
ਆਹ ਮੈਂ ਮੈਂ ਤਾਂ ਮਸ਼ੀਨ ਨੇ ਲਾਈ ਸੀ।
ਅੱਜੀ ਵੀ ਮੈਂ ਤਾਂ ਸੱਚੀ ਸੌਣ ਲੱਗੇ।
ਨਹੀਂ, ਉਹ ਲਾਉਂਦਾ ਹੁੰਦਾ ਇੱਕ ਤਾਂ ਚੇਪੀਆਂ ਜੀ ਉਹ
ਆਹ ਮੈਂ ਮਸ਼ੀਨ ਡਾਕਟਰ ਨੇ ਆਪ ਲਾਈ ਸੀ, ਮਸ਼ੀਨ ਨੇ ਲਾਈ ਸੀ।
ਜਿਹੜੀ ਐ ਚੱਕ ਚੱਕ ਜੇ ਮਾਰਦੀ ਹੁੰਦੀ ਆ।
ਹਾਂ ਹਾਂ ਉਹਨੇ ਐ ਦਵਾਈ ਜੀ ਲਾਤੀ, ਬਾਅਦ ਚੋਂ ਮਸ਼ੀਨ ਨੇ ਲਾਈ ਸੀ ਆਪੀ, ਐਂ ਜੀ ਧਰਤਾ ਉਹ ਚੋਂ ਆਪੀ ਲਾਈ ਗਈ।
ਹੁਣ ਤੂੰ ਇਹ ਪੈਰ ਵੀ ਦੁਖਣ ਲੱਗ ਗਿਆ ਤੇਰਾ, ਤਾਂ ਹੋ ਸਕਦਾ
ਜੋੜ ਕਰਕੇ ਮੁੱਕ
ਅੱਖ ਵੀ ਦੁਖੀ ਜਾਂਦੀ ਆ।
ਮੁੱਕ ਤੋਂ ਮੈਂ ਆਹ ਲੜ ਪਹਿਲਾਂ ਉੱਤੇ ਰੱਖ ਲਾਂ ਕਾ, ਉਹ ਲਾ ਲੂੰ ਮੈਂ ਜਿਹੜੀ ਸੂਈ ਜੀ ਡੈਡੀ ਨੇ ਦਿੱਤੀ।
ਪੱਗ ਪੈਨ ਪੈਰ ਚ ਚੁੱਭ ਜੂਗਾ। ਪੱਗ ਮੈਂ ਲਾਉਂਦੇ ਹੁੰਦੇ ਨੇ ਪੱਟੀਆਂ 'ਚ
ਉਹ ਵੀ ਉਹੀ ਲਾਉਣੇ ਨੇ ਡਾਕਟਰ ਵੀ।
ਥੋੜੀ ਲਾਉਂਦੇ ਉਹ ਪੱਗ ਪੈਨ, ਉਹ ਤਾਂ ਊਂ ਸੂਈ ਹੋਰ ਹੁੰਦੀ ਹੈ ਪੱਤੀ ਜੀ ਉਹਨਾਂ ਕੋਲ ਤਾਂ।
ਗਾਡਰ ਤੇ ਪਈਆਂ ਨੇ, ਉਹ ਗਾਡਰ ਤੋਂ ਲਾਉਣਾ। ਸਾਰੇ ਪ੍ਰਬੰਧ ਨੇ ਸਾਡੇ ਕੋਲੇ।
ਇਹ ਆਪਦੇ ਆਪ ਹੀ ਚੱਲ ਪਈ ਹੈ ਹੋਰ।
ਕੀ
ਆਹ
ਵੀਡੀਓ ਕਹਿੰਦਾ
ਆਪਣੇ ਵਾਲੀ ਉਹ ਚੱਲ ਪਈ? ਹਾਂ,
ਲੱਡੂਆਂ ਵਾਲੀ,
ਆਪ ਹੀ ਚੱਲ ਪਈ ਹੂੰ।
ਲੱਡੂ ਜੇ ਪਏ ਨੇ।
ਮੈਂ ਪਤਾ ਕਾਹ ਤੋਂ ਨਹੀਂ ਬੰਨ ਕੇ ਆਂਦਾ ਹੁੰਦਾ, ਬੁੱਢੀਆਂ ਬੁੜੀਆਂ ਇਹ ਤਾਂ ਮੈਨੂੰ ਬੁੱਢੀਆਂ ਪੁੱਛਦੀਆਂ ਨੇ, ਇੱਕ ਮੇਰੇ ਬਲਸੀਆਂ ਬਸ।
ਕੀ ਕਹਿੰਦੀ ਨੇ
ਆ ਕੀ ਹੋ ਗਿਆ ਬਈ ਤੇਰੇ? ਉਦੋਂ ਵੀ ਹਿੱਲਿਆ ਤੀ ਹਨਾ ਇਹੀ ਇੱਕ ਪਤਾ ਜਮਾ ਨਿਸ਼ਾਨੀ ਵੀ ਪਤਾ ਲੱਗ ਰਹੀ ਹੈ ਵੀ ਕਿੱਧਰ ਨਾ ਪੁੱਛਦਾ।
ਗੁਰਦੀਪ ਦੀ ਮੰਮੀ ਪੁੱਛਦੀ ਹੁੰਦੀ ਸੀ ਜਿਹਦੇ ਘਰੇ ਜਾਂਦਾ ਤੂੰ, ਸੱਤੂ ਦੀ ਮੰਮੀ ਹੈ ਉਹ ਉਰੇ ਆ ਹੁਣ।
ਆ ਇੰਡੀ ਗਾਲੀ ਵਾਲੀ ਪੁੱਛਦੀ ਆ, ਇੰਡੀ ਗਾਲੀ ਵਾਲੀ ਪੁੱਛਦੀ ਹਾਂ।
ਲਓ ਜੀ, ਕੱਪੜਾ ਇਹ ਤਾਂ ਆਪਾਂ ਲਾ ਤੀਆਂ। ਅੱਜ ਵੀ ਕੱਪੜੇ ਧੋਤੇ ਸੀਗੇ ਮੈਂ, ਚਾਦਰਾਂ ਚੂਦਰਾਂ ਜੀ ਧੋਣ ਵਾਲੀਆਂ ਸੀ।
ਚੇਪੀ ਪਈ ਹੈ ਚੰਗਾ ਆਪਣੇ? ਚੇਪੀ ਚੇਪੀ ਚੇਪੀ
ਹੈ ਤੌਲੀਆ ਉਰੀ ਛੱਡ ਦਿੰਦੇ ਨੇ, ਧੁੱਪੇ ਪਾ ਲਿਆ ਕਰੂ। ਹੈ ਕਿਹੜੀ ਜੇਪੀ?
ਚੇਪੀ
ਪਰੇ ਹੋ, ਛੱਡ ਕੱਪੜੇ।
ਚੇਪੀ ਨਹੀਂ ਪਤਾ ਤੈਨੂੰ ਕਿਹੜੀ ਹੁੰਦੀ ਹੈ? ਕਾਲੀ ਹੈ, ਕਾਲੀ ਪਈ ਆ ਨਾ ਆਪਣੇ
ਕਾਲੀ ਜੇਪੀ ਤਾਂ ਮੈਂ ਦੇਖੀ ਨਹੀਂ ਭਰਾਵਾ। ਕਾਲੀ ਜੇਪੀ ਉਹ ਤਾਂ ਕੀ ਚੰਗੀ ਲੱਗੂ ਇਹ ਤੇ ਲਾਈ ਐਂ ਵਿੱਚ ਹੀ ਕਿਤੇ ਬਸ ਉਹਨੂੰ ਲ- ਟੰਗ ਲੈ ਲੜ ਨੂੰ।
ਇੱਥੇ ਠੱਕ ਲੂੰਗਾ।
ਕਾਲੀ ਜੇਪੀ ਲਾਉਂਦੇ ਹੁੰਦੇ ਨੇ ਪੱਟੀਆਂ ਤੇ।
ਚੱਪਲ ਨਹੀਂ ਪੈਣੀ ਉਹਦਾ। ਮੰਮੀ ਨਹੀਂ, ਸਾਫ ਸਾਫ ਸੁਥਰਾ ਕੰਮ ਕਰਦੀ ਇੱਥੋਂ ਟੰਗ ਲੱਬੜ ਜੂ।
ਲੈ ਮੈਂ ਟੰਗਾ ਉਰੇ ਲਿਆ, ਉਰਾ ਕਰ। ਨਾਲੇ ਅੱਖ ਤੇ ਦੁਬਾਰੇ ਨਾ ਖਾ ਲਈ ਕੂਣੀ,
ਐ ਮੈਂ ਐ ਕਿ ਵੱਜੂ, ਐ ਨਹੀਂ ਵੱਜਦੀ, ਕੇਰੀ ਵੱਜਦੀ, ਕੇਰੀ ਵੱਜਦੀ।
ਦੁਬਾਰੇ ਨਾ ਵੱਜੇ ਕਿਤੇ। ਅੱਜ ਦਾ ਦਿਨ ਖੇਡਦਾ ਹੀ ਨਾ ਤੂੰ। ਸੋਜਾ ਤਾਂ ਘਟ ਗਿਆ ਨਾ ਸਵੇਰ ਨਾਲੋਂ।
ਚੱਕ ਖਿਡਾਰੀ ਲੱਗਦਾ
ਪੱਟੀ ਨਾਲ ਜ਼ਿਆਦਾ ਖਿਡਾਰੀ ਲੱਗੇਗਾ।
ਉਹਦੇ ਪੱਟੀ ਨਾ ਜ਼ਿਆਦਾ ਲੈ ਕੇ ਵੱਜਣ ਲੱਗ ਗਿਆ ਨਾ ਬੇਟਾ।
ਪੱਟੀ ਨਾਲ ਘੁੱਟਿਆ ਗਿਆ ਫਿਰ ਪੈਰ।
ਨਹੀਂ, ਚੱਪਲਾਂ ਕਿੱਥੇ ਨੇ ਮੇਰੀਆਂ? ਹੈ ਮੰਮੀ?
ਉਹਦੇ ਵਿੱਚ ਦੇਖ ਨਾ, ਉੱਥੇ ਇੱਥੇ ਹੀ ਹੋਣਗੀਆਂ ਕਿਤੇ।
ਇੱਧਰ ਨਹੀਂ
ਅੱਜ ਪਾ ਕੇ ਪਾਈਆਂ ਹੀ ਨਹੀਂ ਤੂੰ ਪਹਿਲਾਂ ਹਨਾ?
ਉਹ ਓਏ ਓਏ ਲੰਗੜਿਆ।
ਹਾਂ
ਸਕੂਲੋਂ ਆ ਕੇ ਪਾਈਆਂ ਸੀ।
ਹਾਂਜੀ ਦੋਸਤੋ,
ਉਹ ਚੌ ਜਿਆਦਾ ਪੱਕੀਆਂ
ਕਿਉਂ ਡੈਡੀ ਚੋਕ ਦਾ ਚੌਕ ਅੰਦਰ ਚੌਕ
ਸਵੇਰੇ ਤਾਂ ਬੱਦਲਵਾਈ ਹੋ ਗਈ ਸੀ, ਪਰ ਟਲ ਗਿਆ ਰੱਬ, ਵਧੀਆ ਹੋ ਗਿਆ ਮੌਸਮ।
ਹੈ। ਉਰੇ ਉਹ ਪਿਆ ਸੀ ਮੋਬਾਈਲ ਮੇਰਾ ਫੜਾਈ ਉਹ ਹੈ।
ਲਓ ਜੀ, ਟਾਈਮ ਸਾਢੇ ਪੰਜ ਦਾ ਹੋ ਗਿਆ। ਹੁਣ ਮੈਂ ਬਣਾਉਂਗੀ ਹੈਗੀ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ ਚੱਪਣ ਕੱਦੂਆਂ ਦੀ ਅੱਜ। ਚੱਪਣ ਕੱਦੂ ਵਿੱਚ ਪਾਇਆ ਮੈਂ ਇੱਕ ਆਲੂ। ਆਲੂ ਦੇ ਲਾਲਚ ਨਾਲ ਨਾ ਜੋ ਜਵਾਕ ਖਾ ਲੈਂਦੇ ਨੇ ਸਬਜ਼ੀ, ਚੱਪਣ ਕੱਦੂ ਘੱਟ ਖਾਂਦੇ ਨੇ। ਕੀ ਕਰੀਏ, ਕੋਈ ਸਬਜ਼ੀ ਨਹੀਂ ਹੈਗੀ।
ਭੂਖੇ ਖਾਏ ਚੜੀਐ ਦੂਖ, ਸੋ ਕਿਉ ਵਿਸਰੈ
ਸਬਜ਼ੀਆਂ ਤੋਂ ਨੱਕ ਜਿਹਾ ਮੁੜਿਆ ਪਿਆ ਸਾਰੀਆਂ ਤੋਂ।
ਸਾਹਿਬ ਸਾਚੇ ਨਾਇ ਰਹਾਉ।
ਸਾਬਤ ਮੂੰਗੀ ਵਾਧੂ ਪਈ ਆਪਣੇ ਘਰ ਦੀ ਹੋਈ ਸੀ, ਸਾਬਤ ਮੂੰਗੀ ਨੂੰ ਜੀ ਨਹੀਂ ਕਰਦਾ, ਉਹ ਵੀ ਨੱਕ ਕਰਦਾ ਮੇਰਾ ਤਾਂ ਸਾਬਤ ਮੂੰਗੀ ਨੂੰ।
ਵਡਿਆਈ ਆਖ ਸਭ ਮਿਲ ਕੇ ਆਤਮ ਪਾਹੇ, ਵੱਡਾ ਨ ਹੋਵੈ ਘਾਟ ਮਰੇ ਨ ਹੋਵੈ ਸੋਗ।
ਲਿਆਉਣੀ ਹਰ ਕੇ ਅੱਜ ਚੱਪਣ ਕੱਦੂ ਲੈ ਲਏ, ਵਿੱਚ ਇੱਕ ਆਲੂ ਪਾ ਲਿਆ। ਮੈਂ ਕਿਹਾ ਆਲੂ ਦੇ ਲਾਲਚ ਜਿਹੇ ਨਾਲ ਕਰਾਰੀ ਬਣ ਜਾਂਦੀ ਆਲੂ ਨਾਲ ਸਬਜ਼ੀ, ਨਾਲ ਜਵਾਕ ਖਾ ਲੈਣਗੇ।
ਗੁਣ ਇਹੋ
ਚੱਲ ਟਮਾਟਰ ਦਾ ਕਲਰ ਦੇਖੋ, ਜਮੀ ਸੰਗਤਰੀ ਹੈ, ਹੋਰ ਹੀ ਅੱਖਾਂ ਜਿਹੀਆਂ ਨੂੰ ਫੜਦਾ ਕਲਰ।
ਤੇਰੀ ਦਾਤ, ਦਿਨ ਕਰ ਕੈ ਕੀਤੀ ਰਾਤ।
ਕਿੰਨਾ ਸੋਹਣਾ ਕਲਰ ਆ ਟਮਾਟਰ ਦਾ। ਕੱਲ੍ਹ ਲਏ ਸੀ ਮੈਂ ਚਾਰ ਪੰਜ ਟਮਾਟਰ, ਬਾਕੀ ਲਾਲ ਸੀ ਸਾਰੇ, ਸੰਤਰੀ ਰੰਗ ਦਾ ਸੀ।
ਏਕਮ ਜਾਤ। ਨਾਨਕ ਨਾਵੈ ਬਾਝ ਸਨਾਤ।
ਜਦੋਂ ਆਉਂਦੀਆਂ ਆਉਂਦੀਆਂ ਜੇ ਗਾਜਰਾਂ ਨਹੀਂ ਹੁੰਦੀਆਂ ਹੈਗੀਆਂ,
ਚੌਥਾ।
ਆਉਂਦੀਆਂ ਹੁੰਦੀਆਂ ਨੇ, ਮੈਨੂੰ ਲੱਗਦਾ ਅੱਸੂ ਜਿਹੇ 'ਚ ਆ ਜਾਂਦੀਆਂ ਨੇ ਉਹ, ਉਦੋਂ ਇਹੋ ਜਿਹਾ ਰੰਗ ਹੁੰਦਾ ਗਾਜਰਾਂ ਦਾ, ਸੰਤਰੀ ਰੰਗ ਦਾ।
ਸਤਿਗੁਰ ਕਾ ਬਿਨਉ ਹਮ ਕੀੜੇ ਕਿਰਮ ਸਤਿਗੁਰ ਸ਼ਰਨਾਈ। ਕਰ ਦਇਆ ਨਾਮ ਪ੍ਰਗਾਸ।
ਸੁੱਕੀ ਬਣਾਊਂ ਸਬਜ਼ੀ ਮੈਂ, ਪਰ ਸੁੱਕੀ ਸਬਜ਼ੀ ਖਾ ਕੇ ਜਮੀ ਨਹੀਂ ਖੁਸ਼ ਹੈਗਾ ਜੋਤ। ਹਰੇਕ ਸਬਜ਼ੀ 'ਚ ਦੁੱਧ ਹੋਵੇ ਬਸ, ਕਹਿ ਦੂਗਾ ਦੁੱਧ ਵਾਲੀ। ਵੈਸੇ ਤਾਂ ਚੱਪਣ ਕੱਦੂ ਵੀ ਦੁੱਧ ਵਾਲੇ ਬਣ ਜਾਂਦੇ, ਪਰ ਮੈਂ ਅੱਜ ਸੁੱਕੇ ਬਣਾਉਂਗੀ।
ਸੁਖਾਈ।
ਤੇ ਥੋੜ੍ਹੀ ਰਹਿ ਗਈ, ਸਵੇਰੇ ਦੁੱਧ ਪਾ ਲਾਂਗੇ ਬਸ ਆਪਾਂ।
ਰਹਿ ਰਾਸ ਰਹਾਉ।
ਆਪਾਂ ਸੁੱਕੀ ਸਬਜ਼ੀ ਸਵੇਰੇ ਦੁੱਧ ਪਾ ਲੈਂਦੇ ਹੁੰਦੇ ਹਾਂ ਕਈ ਵਾਰ ਜੇ ਘੱਟ ਲੱਗੇ।
ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ।
ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ ਬਸ। ਲਓ ਜੀ, ਸਬਜ਼ੀ ਆਪਣੀ ਬਸ ਬਣਨ ਵਾਲੀ ਹੈਗੀ, ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ। ਜਦੋਂ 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 ਪਾਣੀ ਸੁੱਕ ਜੂਗਾ ਢੱਕ ਦਿੰਦੇ ਹਾਂ। ਹੁਣ ਮੈਂ ਧਨੀਆ ਤੋੜ ਕੇ ਲਿਆਉਣੀ ਆ।
ਮੰਮੀ, ਮੈਂ ਸ਼ੋਕਾ ਦੇ ਸੂਟ ਦੇਖੇ ਪਰ ਆਹ ਬਾਤ ਤੋਂ ਦੇਖੀ।
ਹਾਂ, ਧਨੀਆ ਤੋੜ ਲਈਏ ਆਪਾਂ,
ਦੇਖੀ।
ਆਪਾਂ ਤੋੜ ਲਈਏ ਇੱਥੋਂ ਧਨੀਆ। ਧਨੀਆ ਹੁਣ ਆਪਾਂ ਘਰੋਂ ਹੀ ਤੋੜ ਕੇ ਪਾਉਣੇ ਹੁੰਦੇ ਆ। ਮੈਂ ਕਿਹਾ ਵੀ ਇਹ ਨਾ ਜ਼ਿਆਦਾ ਵੱਡਾ ਹੋ ਗਿਆ ਹੁਣ, ਪਹਿਲੀ ਵਾਰ ਜੀ ਦਾ ਇਹ, ਮੈਂ ਕਿਹਾ ਜੀ ਤੋੜ ਲਿਆ ਕਰੀਏ ਤਾਂ ਦੂਜੀ ਵਾਰ ਫੁੱਟਿਆ ਵੇ।
ਇੱਕ ਆਹ ਰੁੱਤ 'ਚ ਪਤਾ ਨਹੀਂ ਕਾਹਤੋਂ ਹਨਾ ਉਹ ਹੁੰਦਾ ਹੈਗਾ, ਥੋੜ੍ਹਾ ਧਨੀਆ ਹੀ ਪੈਂਦਾ ਸਬਜ਼ੀ 'ਚ, ਬਾਹਲਾ ਜਿਹਾ ਚੰਗਾ ਨਹੀਂ ਲੱਗਦਾ ਹੈਗਾ। ਜੋਤ ਹੀ ਬਹੁਤ ਨਖਰੇ ਕਰਦਾ, ਬਸ ਉਹੀ ਕਹਿ ਦੂਗਾ ਫਿਰ, ਬਾਹਲਾ ਧਨੀਆ ਪਾ ਦੇ ਮੰਮੀ। ਮੇਰੇ ਹੱਥ ਵੀ ਆਟੇ ਵਾਲੇ ਸੀਗੇ, ਆਟਾ ਛਾਣ ਕੇ ਲਈ ਸੀ ਮੈਂ, ਗੁੰਨਣ ਲੱਗਦੀ ਸੀ ਮੈਂ ਕਿਹਾ ਇੰਨੇ ਫਿਰ ਸਬਜ਼ੀ ਜ਼ਿਆਦਾ ਰਿੱਝੀ ਹੋਊਗੀ, ਧਨੀਆ ਪਾਉਣਾ ਪਹਿਲਾਂ, ਧਨੀਆ ਪਾ ਕੇ ਫਿਰ ਗੁੰਨੂਗੀ ਆਟਾ। ਇੰਨਾ ਕੁ ਪਾ ਲਾਂਗੀ, ਸਫਾਈ ਜੀ ਕਰਕੇ ਇਹਦੀ ਨਾ ਪਾ ਦਾਂਗੇ, ਫਿਰ ਗੁੰਨੂਗੀ ਆਟਾ। ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ। ਅਸੀਂ ਰੋਟੀ ਸਾਰਿਆਂ ਨੇ ਖਾ ਲਈ। ਉਹੀ ਗੱਲ ਹੋ ਗਈ, ਮੈਂ ਕਹਿੰਦੀ ਸੀ ਚੱਪਣ ਕੱਦੂ ਖਾਣੇ ਨਹੀਂ ਹੈਗੇ ਇਹਨਾਂ ਨੇ, ਜੋਤ ਦੇ ਪਸੰਦ ਨਹੀਂ ਹੈਗੀ ਸਬਜ਼ੀ ਇਹ। ਉਹ ਤਾਂ ਕਹਿੰਦਾ ਖਾਊਂਗਾ ਮੈਂ ਦੋ ਰੋਟੀਆਂ, ਜਦੋਂ ਦੁੱਧ ਗਰਮ ਕਰ ਲਿਆ ਉਦੋਂ ਖਾਊਂਗਾ, ਦੁੱਧ ਨਾਲ ਦੁੱਧ ਨਾਲ ਸਬਜ਼ੀ ਸਵਾਦ ਲੱਗੂਗੀ। ਹੁਣ ਇਹ ਕੁੱਟਦਾ ਹੈਗਾ ਚੂਰੀ, ਚਾਰ ਰੋਟੀਆਂ ਚੂਰੀ ਕੁੱਟੂਗਾ। ਆਹ ਗਰਮ ਹੋ ਗਿਆ ਉਹ ਪੁੱਤ ਘਿਓ ਤਾਂ, ਹੁਣ ਮੈਂ ਚੱਕੂ ਕਿਵੇਂ ਇਹਨੂੰ?
ਤੂੰ ਗਿਆ, ਮੈਂ ਆਪੇ ਜਾਊਂਗਾ।
ਇਹਦਾ ਵੀ ਹੈ ਡੰਡੀ ਗਰਮ ਹੋ ਗਈ, ਲੈ ਮੈਂ ਚੱਕਾਂ ਚੁੰਨੀ ਨਾਲ। ਪਾ ਦਿਆਂ ਘਿਓ,
ਖੜ ਜਾ।
ਸ਼ੱਕਰ ਪਾ ਦਿਆਂ ਪਹਿਲਾਂ, ਫਿਰ ਰੋਟੀਆਂ ਪੁੱਤ ਠੰਡੀਆਂ ਹੋਣਗੀਆਂ, ਸ਼ੱਕਰ ਠੀਕ ਨਹੀਂ ਹੋਣੀ ਵਿੱਚ।
ਮੰਮੀ ਤੂੰ, ਮੈਂ ਆਪੇ ਮੈਂ ਆਪੇ ਉੱਠ ਲੂੰ।
ਆਪੇ ਕੁੱਟੇਗਾ। ਦੇਖ ਕਿਵੇਂ ਲਿਬੜ ਗਿਆ, ਮੂੰਹ ਧੋ ਲਿਆ। ਅੱਖ ਤੇ ਕੱਲ ਸੱਟ ਵੱਜੀ ਇਹਦੇ, ਕਬੱਡੀ ਖੇਡਦੇ ਹੁੰਦੇ ਨੇ ਹੁਣ ਇਹ।
ਆ ਰੇਤਾ
ਦੂਜੇ ਮੁੰਡੇ ਤੋਂ ਕੱਲ ਕੂਹਣੀ ਵੱਜੀ ਅੱਖ ਤੇ, ਸੁੱਜੀ ਪਈ ਸੀਗੀ ਅੱਜ ਸਵੇਰੇ ਤਾਂ ਝਾਕਦਾ ਲੀਲੀ ਹੋਈ ਪਈ ਸੀ।
ਆ ਰਿਹਾ ਔਰ ਤੁਰਦਾ ਰਿਹਾ, ਪੋਲੜ ਜਿਹਾ ਹੋਈ ਜਾਂਦਾ ਦਲਾਂ ਦਲਾਂ।
ਥੋੜੀ ਜਿਹੀ ਪਾ ਲਾ, ਦੇਖਾਂ ਬਸ ਬਾਹਲੀ ਪੁੱਤ, ਫੇਰ ਸ਼ੱਕਰ ਹੀ ਸ਼ੱਕਰ ਹੋ ਜੂ। ਘਿਓ ਪਾ ਲਾ ਗਰਮ ਗਰਮ, ਲੈ ਮੈਂ ਪਾਵਾਂ।
ਪਹਿਲਾਂ ਇਹਨੂੰ ਵਿੱਚ ਕਰ ਲਾ,
ਕਿ ਇੰਨੀ ਗਰਮ ਬਾਹਲੀ ਹੋਈ ਪਈ ਆ, ਛੁੱਟ ਜੂ ਹੱਥ ਚੋਂ।
ਮੈਨੂੰ ਪਾਲਾਂ ਦੇ।
ਪਹਿਲਾਂ ਵਿੱਚ ਲਾ।
ਆ ਦੇ ਦੇ ਤੂੰ ਚੁੰਨੀ।
ਮੇਰੀ ਚੁੰਨੀ ਨਾਲ ਤੂੰ ਕਿਵੇਂ ਪਾ ਲੇਗਾ, ਹਿੰਡ ਨਹੀਂ ਛੱਡਦਾ। ਮੈਂ ਪਾਉਣੀ ਆ। ਸਾਰੀ ਕੈਨੀ ਧਰ ਕੇ ਬਹਿ ਗਏ ਚੁੱਲ੍ਹੇ 'ਚ।
ਤੱਤਾ ਤੱਤਾ ਲਾਵਾਂਗੇ,
ਖਾਸਾ ਪਾ ਦੇ, ਖਾਸਾ ਪਾ ਦੇ, ਜਮਾ ਤਰਾ ਦੇ। ਜਾਂਦੇ ਜਾਂਦੇ ਕੋਈ ਨੀ, ਤਰਦੀ ਸਵਾਦ ਲੱਗਦੀ ਆ।
ਬਾਹਲੀ ਤਿਰਦੀ ਵਧੀਆ ਨੀ ਲੱਗਦੀ ਹੁੰਦੀ। ਕੇਰਾ ਰਲਾ ਫਿਰ ਦੇਖਾਂਗੇ, ਦੇਖ ਕੇ ਪਾਵਾਂਗੇ।
ਫੇਰ ਪਾ ਦਿਓ। ਪਹਿਲਾਂ ਰਲਾ ਤਾ ਸ਼ੱਕਰ।
ਮੈਂ ਕਿਹਾ ਸੀ ਮੈਂ ਕੁੱਟ ਦਿੰਨੀ ਆ, ਆਪੇ ਕੁੱਟੂਗਾ ਕਹਿੰਦਾ।
ਪਹਿਲਾਂ ਮਾਰ ਕੇ ਮਾਰ ਜਾਂਦਾ।
ਥੋੜੀ ਸ਼ੱਕਰ ਹੋਰ ਪਾ ਲੈ, ਮੈਂ ਕਹਿੰਦੀ ਘਿਓ ਜੋ
ਹੋਰ ਪਾ ਦੇ,
ਹੂੰ,
ਤਾਂ ਜ਼ਿਆਦੇ ਹੋ ਗਿਆ, ਦੇਖੀ ਕਿਵੇਂ ਤੁਰਿਆ ਫਿਰਦਾ ਵਿੱਚ ਦੇਖ।
ਪਾ ਦੇ।
ਤੂੰ ਮਾਥਾ ਕੇ ਦੇ ਦੇ ਫਿਰ।
ਮੈਥੋਂ ਕਰਾਉਂਦਾ ਨਹੀਂ, ਕਹਿੰਦਾ ਆਪੇ ਕੁੱਟੂਗਾ ਮੈਂ।
ਲੈ ਹੁਣ ਤੂੰ।
ਲੈ ਰਲਾ ਲਾ ਬਸ। ਥੋੜੀ ਜਿਹੀ ਮੈਨੂੰ ਸ਼ੱਕਰ ਘੱਟ ਲੱਗਦੀ ਸੀ, ਇੱਕ ਤਾਂ ਇਹ ਸ਼ੱਕਰ ਚਿੱਟੇ ਰੰਗ ਦੀ ਆ, ਐਂ ਲੱਗਦਾ ਵੀ ਪਾਈ ਹੈ ਕਿ ਨਾ, ਐਂ ਲੱਗਦੀ ਹੈ ਚਿੱਟੀ ਚਿੱਟੀ ਰੋਟੀਆਂ ਵਾਂਗੂ ਹੀ ਪਈ ਆ।
ਹਾਂ, ਪਤੀ ਹੈ।
ਕਿਵੇਂ ਲਿਬੜੇ ਨੇ ਘਿਓ ਨਾਲ, ਜ਼ਿਆਦੇ ਪੈ ਗਿਆ।
ਐ ਐ ਸਵਾਦ ਲੱਗਦਾ ਹੁੰਦਾ।
ਲੈ ਮੈਂ ਮਾਰ ਲਾਂ।
ਬਸ ਤੂੰ ਤਾਂ
ਅੱਜ ਕੱਲ੍ਹ ਤਾਂ ਸਵਾਦ ਲੱਗਦੀ ਹੈ ਚੂਰੀ ਜੀ ਨੂੰ, ਸ਼ੱਕਰ ਨੂੰ ਜੀ ਕਰਦਾ ਰੁੱਤ 'ਚ ਤਾਂ ਕਣਕਾਂ ਜੀਆਂ ਦੀ ਰੁੱਤ ਆ ਗਈ।
ਬਸ। ਹੁਣ ਤਾਂ ਮੈਂ ਜਮਾ ਰਲ ਗਈ ਹੈ ਨਾ।
ਲੈ ਜੀ ਧਰ ਲਾ ਪਲੇਟ ਜੀ ਥਾਲ, ਹੁਣ ਇੱਕ ਥਾਲ ਮੈਂ ਪਿੰਨੀਆਂ ਧਰਨ ਵਾਸਤੇ ਲਬੇੜੂੰਗੀ। ਇੱਕ ਇੱਕ ਸਾਡੀ ਕਰ ਲਾ, ਬਾਕੀ ਤੂੰ ਬਣਾ ਲਾ, ਦੋ ਖਾਏਂਗਾ ਕਿ ਤਿੰਨ ਖਾਏਂਗਾ। ਛੋਟੀ ਛੋਟੀਆਂ ਬਣਾ, ਅਸੀਂ ਤਾਂ ਰੋਟੀ ਦੇ ਰੱਜੇ ਆ।
ਮੇਰਾ ਕਿਤੇ ਦੇਖੋ।
ਛੋਟੀ ਛੋਟੀਆਂ ਬਣਾ ਲਾ ਪੁੱਤ।
ਸਵਾਦ।
ਲਓ ਜੀ, ਮੈਂ ਹੁਣ ਕਰ ਚੱਕਦੀ ਹਾਂ ਭਾਂਡੇ ਇੱਥੋਂ, ਚੁੱਲ੍ਹੇ ਕੋਲ ਉੱਠਦੇ ਆ ਨਾ, ਮੈਂ ਦੁੱਧ ਗਰਮ ਕਰਦੀ ਹਾਂ। ਤੇ ਜੋਤ ਨੇ ਕੁੱਟ ਲਈ ਅੱਜ ਚੂਰੀ, ਸਾਰਿਆਂ ਨੂੰ ਖਵਾ ਦੂਗਾ, ਇਹਦੇ ਪਰਾਲੇ ਨਾਲ ਖਾਧੀ ਜਾਊਗੀ।
ਅੱਜ ਜੋ ਤੁਸੀਂ ਝੋਕੇ ਦਾ ਬੇਟਾ।
ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਿਆ ਕਿਸੇ ਹੋਰ ਬਲੌਗ ਨਾਲ। ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਦੱਸਿਓ ਜੋਤ ਦੀ ਚੂਰੀ ਕਿਵੇਂ ਬਣੀ ਆ। ਆ ਜਾਓ ਜੀ YouTube family, ਤੁਸੀਂ ਵੀ ਖਾ ਲਓ ਚੂਰੀ, ਜੋਤ ਨੇ ਕੁੱਟੀ ਹੈ। ਹੱਸਦਾ। ਜੋ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਚੰਗਾ ਚੰਗਾ।
ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਦੇਖਤੀ ਸੀ ਪਿੰਨੀ।